ਦਰਵਾਜ਼ਾਾਂ ਦੇ ਤੀਜੀ ਚਾਹ ਕੇ ਚੱਤਰੋ जो सा सर्च ऑपरेशन चल रहा है युद्ध नशे बुद्ध मुहीम थले चल रहा है ਕੱਲ੍ਹ ਆਈਟੀ ਸਰਚ অপারেশন ਨਹੀਂ ਚੱਲ ਰਿਹਾ ਸਾਡੇ ਚਾਰ ਥਾਂ ਤੇ ਨਾਕੇ ਚੱਲਦੇ ਨੇ ਉੱਥੇ ਸਾਨੂੰ ਵੱਡੀ ਸਫੁੰਤਾ ਸਾਨੂੰ ਰਪਤੋਈਆ ਸੀ ট্রাক ਫੜੇ ਨੇ ট্রাকਸ ਮਤਲਬਸ ਫੜੇ ਨੇ ਫੈਟਲਸ ਫੜੇ ਨੇ ਉਹਨਾਂ ਦੇ ਬੰਦੀ ਕਾਰਵਾਈ ਕਰਾਂਗੇ ਉਸੇ ਤਰ੍ਹਾਂ ਹੀ ਜਿਹੜਾ ਰਾਮਨਗਰ ਬਸਤੀ ਆ ਉਹਨ 스ਪੌਟ ਆ ਇਹਦੇ ਤੇ ਜਿਹੜੇ ਬੰਦਿਆਂ ਤੇ ਐਕਚੁਅਲ ਫ੍ਰੈਂਡਸ ਨੇ ਮਤਲਬ ਕਈ ਕਈ ਐਫ ਆਈ ਆਰਸ ਦਰਜ ਨੇ ਉਹਨਾਂ ਤੇ ਤਮਸ਼ੀਲ ਦੀਆਂ ਰਿਪੋਰਟ ਉਹਨਾਂ ਨੂੰ ਪ੍ਰੋਪਰ ਪਿੰਕ ਪੁਆਇੰਟ ਕਰਕੇ ਉਹਨਾਂ ਦੇ ਕਾਰੰਸਰਚ ਕੀਤੀ ਜਾ ਰਹੀ ਹੈ ਤੁਸੀਂ ਦੇਖਿਆ ਕਈਆਂ ਨੇ ਘਰ ਬੰਦ ਕਰ ਲਏ ਪਰ ਪ੍ਰੋਪਰ ਕਰਖਲਾ ਕੇ ਉਸ ਦੀ ਜਰੂਰ ਚੈੱਕ ਕੀਤਾ ਜਾ ਰਿਹਾ ਹੈ ਕਿ ਕਦੋਂ ਘਰ ਇਹੋ ਜਿਹੇ ਨੇ ਘਰ ਨੂੰ ਖੁੱਲਾ ਛੱਡ ਕੇ ਭੱਜ ਗਏ ਨੇ ਉੱਥੇ ਵੀ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਜਾਊਗੀ ਫਿਰ ਇੱਥੋਂ ਦੇ ਮੌਜੂਦ ਬੰਦੇ ਨੇ ਉਹਨਾਂ ਨੂੰ ਨਾਲ ਲੈ ਕੇ ਪ੍ਰੋਪਰ ਸਟਡੀ ਲਾਅ ਨੂੰ ਪ੍ਰੋਪਰ ਫੋਲੋ ਕਰਾਂਗੇ ਪ੍ਰੋਪਰ ਸਰਚ ਕਰਾਂਗੇ ਔਰ ਜਿਹੜਾ ਬੰਦਾ ਲਾਅ ਨੂੰ ਆਪਣੇ ਹੱਥ ਚ ਲਏਗਾ ਜਾਂ ਈਜ਼ੀ ਮਨੀ ਕਮਾਉਣ ਲਈ ਸੁਸਾਇਟੀ 'ਚ ਡਰੱਗ ਨੂੰ ਫਲਾਏਗਾ ਔਰ ਇਸ ਗੂਂਦ ਨੂੰ ਵਿਛਵਾਏਗਾ ਉਹਦੇ ਦੱਪਣ ਦੀ ਗੱਲ ਹੈ ਜੋ ਕੰਮ ਹੋ ਰਾਮ ਤਗੀ ਹੋ ਗਿਆ ਨੇ ਐਫ ਆਰਸ ਹੋਈਆਂ ਨੇ ਔਰ ਅੱਜ ਤੁਹਾਨੂੰ ਵਰਤੀ ਐਸਐਸਪੀ ਸਰਦ ਸਤਾਸੀ ਚੈਨਲੋਂ ਤੁਹਾਨੂੰ ਸ਼ਾਮ ਨੂੰ ਪੋਸਟ ਫਾਇਦਾ ਪ੍ਰਸਤੋਤ ਵੀ ਜਾਏਗਾ ਕਿ ਕਿੰਨੀਆਂ ਐਫ ਆਰਸ ਹੋਈਆਂ ਕਿੰਨੀ ਬਰਾਮਦਗੀ ਕਿੱਥੇ ਚਾਰ ਸਾਡੇ ਉੱਤੇ ਚੱਲ ਰਹੇ ਨੇ ਜੀ ਆ ਪੰਜਵਾਂ ਸਰਕਿਪ੍ਰੇਸ਼ਨ ਚੱਲ ਰਹੇ ਜੀ ਕਿਹੜੇ ਕਮੇਟਰੀ ਉੱਤੇ ਲੱਗਦਾ 5% ਕਹਿੰਦੇ ਕਿ ਉਹ ਹੈ ਨਾ ਟੈਕਨੀਕਲ ਦੇਖੋ ਜੀ ਉਹ ਜਿਹੜੀ ਗੱਡੀ ਚ ਲੈਣੀ ਤੇ ਬੰਦਾ ਸੀ ਉਹਨਾਂ ਤੇ ਮਲਟੀਪਲ ਐਫਆਈਆਰ ਦਰਜ ਨੇ ਉਹ ਚਲੋ ਫੈਂਡਰਸ ਨੇ ਕਈ ਚੀਜ਼ਾਂ ਨੇ ਉਹ ਵੀ ਸਾਡੇ ਜਿਹੜੀ ਪਬਲਿਕ ਦੁਆਰਾ ਇੱਕ ਇਨਫਾਰਮੇਸ਼ਨ ਜਨਰੇਟ ਹੋ ਰਹੀ ਆ ਸਾਨੂੰ ਇਹ ਪਬਲਿਕ ਦੁਆਰਾ ਪਿੰਨ ਪੁਆਇੰਟ ਹੋ ਰਿਹਾ ਵੀ ਸਾਡੇ ਏਰੀਆ ਚ ਆ ਵੇਚਦਾ ਹੋਊ ਸਾਰਿਆਂ ਨੂੰ ਕੋਲੈਬੋਰੇਟ ਕਰਕੇ ਉਹਨਾਂ ਬੰਦਿਆਂ ਦਾ ਪ੍ਰੀਵੀਅਸ ਰਿਕਾਰਡ ਦੇਖਦੇ ਹੋਏ ਪ੍ਰੋਪਰ ਪਿੰਨ ਪੁਆਇੰਟ ਸਰਚ ਹੋਏਗੀ ਪਿੰਨ ਪੁਆਇੰਟ ਸਾਰਿਆਂ ਦੀ ਆ ਜਿਹੜੀ ਆਪਾਂ ਕਹਿ ਲੈਣਾ ਸਰਚ ਸਾਰਾ ਚੀਜ਼ ਕਿੱਥੇ ਜਾਣਗੇ ਹੁਣ ਉਹਨਾਂ ਤੇ ਐਫਆਈਆਰ ਦਰਜ ਨੇ ਪੁਲਿਸ ਪਾਰਟੀ ਰੇਡ ਤੇ ਆਈ ਔਰ ਉਹ ਗੱਡੀ ਭਜਾ ਕੇ ਲੈ ਕੇ ਜਾਣ ਉਹਨਾਂ ਤੇ ਫਿਰ ਕਿਉਂ ਨਹੀਂ ਕਾਰਵਾਈ ਬਣਦੀ ਕਾਰਵਾਈ ਵੀ ਹੋਏਗੀ ਔਰ ਪਰਪਰ ਸਰਚ ਜੇ ਕੋਈ ਚੀਜ਼ ਮਿਲੇ ਉਹਨਾਂ ਕੋ ਐਫਆਈਆਰ ਮਦਦ ਉਸ ਨੂੰ ਨਹੀਂ ਗਾਇਤਨਾ ਕੋਈ ਆਪਰਕ ਲੋਕਾਂ ਦਾ ਕੰਫੀਡੈਂਸ ਤੋਂ ਲੋਕ ਹੈ ਲੋਕ ਆਪ ਮਹਾਰੇ ਆਪ ਉੱਠ ਕੇ ਇੱਕ ਲੋਕ ਲਹਿਰ ਬਣ ਗਈ ਹੈ ਲੋਕ ਲਹਿਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬੀਆਂ ਨੇ ਬੜੇ ਬੜੇ ਇਹ ਨੂੰ ਪਹਿਲਾਂ ਵੀ ਤਸੀਹੇ ਝੱਲੇ ਨੇ ਬਹੁਤ ਚੀਜ਼ਾਂ ਫੇਸ ਕੀਤੀਆਂ ਨੇ ਘਰਵਰੀਕ ਲੋਕ ਲਹਿਰ ਚ ਉੱਠ ਕੇ ਭਾਈਚਾਰੇ ਨੂੰ ਔਰ ਜੋ ਇੱਕ ਦੂਜੇ ਨਾਲ ਸਾਂਝਾ ਭਾਈ ਫਾਰੇ ਦਾ ਪਲੇਟਫਾਰਮ ਹੈ ਹਮੇਸ਼ਾ ਪੰਜਾਬ ਉੱਪਰ ਕੇ ਉਤੇ ਧਿਆਨ ਦਰਿਆ ਉਹਦੇ ਉਤੇ ਖਰਾ ਉਤਰਿਆ ਅੱਜ ਮੈਨੂੰ ਹੁਣ ਵੀ ਪੂਰੀ ਉਮੀਦ ਹੈ ਕਿ ਲੋਕ ਇਸ ਸਾਰੀਆਂ ਕਾਰਵਾਈਆਂ ਤੋਂ ਖੁਸ਼ ਨੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਔਰ ਸਾਜੀ ਵਚਨਬੱਧ ਲੋਕਾਂ ਦੀ ਲਈ ਡਿਊਟੀ ਕਰਨ ਲਈ